ਖਬਰ ਦਿੱਲੀ ਤੋਂ ਆ ਰਹੀ ਹੈ ਜੀ ਨਿਕਲ ਕੇ। ਕਹਿੰਦੇ ਜੀ ਨਰਿੰਦਰ ਮੋਦੀ ਹੋਰਾਂ ਦੀ ਕੈਬਨਿਟ ਦੇ ਵਿੱਚ ਫੇਰ ਬਦਲ ਦੇਖਣ ਨੂੰ ਮਿਲ ਸਕਦਾ। ਵੈਸੇ ਤਾਂ ਭਾਰਤੀ ਜਨਤਾ ਪਾਰਟੀ ਦੇ ਮੂਹਰੇ ਇੱਕ ਚੁਣੌਤੀ ਖੜੀ ਹੈ ਆਪਣੇ ਪ੍ਰਧਾਨ ਨੂੰ ਲੈ ਕੇ, ਆਪਣੇ ਉਮੀਦਵਾਰ ਉਪ ਰਾਸ਼ਟਰਪਤੀ ਨੂੰ ਲੈ ਕੇ, ਦੂਸਰੇ ਪਾਸੇ ਸਰਕਾਰੀ ਚੁਣੌਤੀਆਂ ਵੀ ਹੈਗੀਆਂ। ਇਸ ਮੌਕੇ ਜਦੋਂ ਉਪ ਰਾਸ਼ਟਰਪਤੀ ਚੋਣ ਸਿਰ ਤੇ ਹੈ ਨੌਂ ਤਰੀਕ ਨੂੰ, ਤੇ ਦੱਖਣੀ ਸੂਬੇ ਦੇ ਹਵਾਲੇ ਨਾਲ ਕਾਟ ਦੇ ਦਿੱਤੀ ਵਿਰੋਧੀ ਧਿਰ ਨੇ, ਬਰਾਬਰ ਉਸੇ ਖੇਤਰ ਤੋਂ ਲਿਆ ਕੇ ਚੰਦਰ ਬਾਬੂ ਨਾਇਡੂ ਲਈ ਵੀ ਸਮੱਸਿਆ ਖੜੀ ਹੋ ਗਈ ਕਿਹੜੇ ਪਾਲੇ 'ਚ ਤੁਲੇ ਹੋਣਾ। ਸੋ ਇਸ ਦੁਵਿਧਾ ਦੇ ਵਿੱਚ ਚੋਣ ਤਾਂ ਫਸ ਗਈ। ਸੋ ਇੱਕ ਪਾਸੇ ਤਾਂ ਉਪ ਰਾਸ਼ਟਰਪਤੀ ਚੋਣ ਮਾਮਲਾ, ਦੂਸਰੇ ਪਾਸੇ ਬਿਹਾਰ ਦੀਆਂ ਚੋਣਾਂ ਦਾ ਮਾਮਲਾ, ਤੇ ਇਸ ਲਈ ਹੋ ਸਕਦਾ ਕਿ ਬਿਹਾਰ ਦਾ ਕੋਈ ਨੁਮਾਇੰਦਾ ਹੈ ਨਾ ਗੱਠਜੋੜ ਵਾਲਿਆਂ ਚੋਂ ਜਾਂ ਆਪਣਿਆਂ ਚੋਂ ਕਿਸੇ ਨੂੰ ਨੁਮਾਇੰਦਗੀ ਦੇਣੀ ਪੈ ਜਾਵੇ ਤਾਂ ਕਿ ਭਾਈ ਬਿਹਾਰ ਨੂੰ ਕਹਿਣ ਜੋਗੇ ਹੋ ਜਾਈਏ। ਫਿਰ ਆਪਣੇ ਪ੍ਰਧਾਨ ਨੂੰ ਲੈ ਕੇ ਜੇਪੀ ਨੱਡਾ ਹੋਰਾਂ ਦੀ ਥਾਂ ਦੇ ਉੱਤੇ ਨਵਾਂ ਪ੍ਰਧਾਨ। ਸੋ ਇਹ ਤਿੰਨ ਨੁਕਤੇ ਕਹਿੰਦੇ ਉਪ ਰਾਸ਼ਟਰਪਤੀ ਚੋਣ, ਪਾਰਟੀ ਦਾ ਰਾਸ਼ਟਰੀ ਪ੍ਰਧਾਨ ਤੇ ਬਿਹਾਰ ਚੋਣਾਂ, ਇਹਨਾਂ ਤਿੰਨ ਨੁਕਤਿਆਂ ਨੂੰ ਲੈ ਕੇ ਕਹਿੰਦੇ ਖਾਸੀ ਚਰਚਾ ਹੈ ਕਿ ਵੀ ਇਹਦੇ ਆਧਾਰ ਦੇ ਉੱਤੇ ਕੇਂਦਰ ਸਰਕਾਰ, ਭਾਜਪਾ ਸਰਕਾਰ ਆਪਣੀ ਕੈਬਨਿਟ ਦੇ ਵਿੱਚ ਸੱਜਾ ਖੱਬਾ ਕੁਝ ਕਰ ਸਕਦੀ ਹੈ। ਸੋ ਆਉਂਦੇ ਦਿਨਾਂ 'ਚ ਮੋਦੀ ਕੈਬਨਿਟ ਦੇ ਵਿੱਚ ਫੇਰ ਬਦਲ ਦਿਖਣ ਦੀ ਵੀ ਪੂਰੀ ਸੰਭਾਵਨਾ ਬਣ ਗਈ ਹੈ। ਦੇਖਦੇ ਹਾਂ ਜੀ ਕਿਹਦੀ ਛੁੱਟੀ ਹੁੰਦੀ ਹੈ ਤੇ ਕਿਹਨੂੰ ਥਾਂ ਮਿਲਦੀ ਹੈ, ਨਜ਼ਰ ਇਹਦੇ ਤੇ ਵੀ ਰੱਖਾਂਗੇ।